ਬੰਦਿਆਂ ਨੂੰ ਤਾਂ दारू ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਹਿੰਦੇ ਪੁੱਛਿਆ ਵੀ ਭਾਣੇ ਰੋਟੀ ਖਾਂਦੀਆਂ ਕੰਨਾਂ ਦਾ ਸੂਟ 1100 ਰੁਪਿਆ ਮੇਰੇ ਅਲਿਓ ਜਿਤਨੇ ਬੋਟ ਪਾਉਣ ਆਉਣਗੇ ਸਟਾਮਪ ਭਰਾਲੋ ਜੇ ਸਰਪੰਚ ਬਣ ਗਿਆ 20 ਕਿੱਲੇ ਨਹਿਰਾਂ ਵਾਲਿਆਂ ਨੂੰ ਮੈਂ ਦਊਂ ਕਿੱਥੇ ਡੀਸੀ ਨੇ ਸਹਿਨ ਨਾ ਕੀਤੇ ਹੁਣ ਕਮਿਸ਼ਨ ਕੋਲੇ ਲੈ ਕੇ ਜਾਉਂਗਾ ਭਾਈ ਜੀ ਨਹਿਰਾਂ ਵਾਲਿਆਂ ਵਾਸਤੇ ਬੇਨਤੀ ਹੈ ਕਾ ਹਾਂਜੀ ਚਾਹ ਕੂਤਰ ਦਿੰਦਾ ਪੈਸੇ ਚਾ ਮੈਂ ਦਿੰਦਾ ਪੈਸੇ ਠੀਕ ਆ ਸਟਾਮਪ ਭਰਾਲੋ ਜੇ ਸਰਪੰਚ ਬਣ ਗਿਆ 20 ਕਿੱਲੇ ਨਹਰਾਂ ਵਾਲਾ ਮੈਂ ਦਊਂ 53 ਤਾੜੀਆਂ ਵਾਲੇ ਬੁਰਨਾਸ ਤੇ ਕੀ ਐਲਾਨ ਕਰਦਾ ਤੂੰ ਬੰਦਿਆਂ ਨੂੰ ਤਾਂ दारू ਪਿਆ ਦਿੰਦੇ ਆ ਤੇ ਬੁੜੀਆਂ ਨੂੰ ਕਹਿੰਨੇ ਪੁੱਛਿਆ ਵੀ ਭਣੇ ਰੋਟੀ ਖਾਦੀ ਹੈ ਕਿ ਨਹੀਂ ਆਹ ਗੱਲ ਸਹੀ ਆਹ ਬੁੜੀਆਂ ਤੇ ਇੱਕ ਸ਼ੂਟ ਹਾਂ 1100 ਰੁਪਇਆ ਮੇਰੇ ਲਈ ਉਹ ਜਿੱਦਣ ਬੋਟ ਪਾਉਣ ਉਹਨਾਂਗੇ ਵਾਹ ਵਾਹ ਸਹੀ ਆਹ ਸ਼ੂਟ ਨਹੀਂ ਇੱਕ ਸ਼ੂਟ ਬੂਟ ਬੂਟਸ ਵਾਲਾ ਹੀ ਹਾਂ ਇੱਕ ਸ਼ੂਟ 1100 ਦਾ ਭਣੇ ਆਪ ਦੀ ਪਸੰਦ ਦੇ ਪਾ ਲੈਣਗੇ ਬਸ ਇੱਕ ਡਬਲ ਬੈੱਡ ਵਾਲਾ ਕੰਬਲ ਦਊਂਗਾ ਭਾਈ ਨਾਂਗੇ ਲਾ ਲਾਂ ਛਾਂ ਦੀ ਆਹ ਭਾਈ ਜੀ ਤੇ ਜਵਾਕਾਂ ਆਸੇ ਭਾਈ ਜੀ ਵਰਦੀ ਸਪੈਸ਼ਲ ਮੇਰੇ ਜਵਾਕ ਨਹਿਰ ਤੋਂ ਵੜੰਗੀ ਜਾਂਦੇ ਆ ਪਾਵਾ ਦੀ ਆਦੇ ਪੱਲੋ ਲਾਵਾਂ ਆਟੋ ਲਾਵਾਂ ਵੈਣ ਲਾਵਾਂ ਸਹੀ ਹੈ ਸਹੀ ਹੈ ਕਿਆ ਬਾਤ ਹੈ ਠੀਕ ਆ ਕਹਿ ਵੀ ਉਹਨੇ ਭੇਜਦਾ ਤੜਕ ਕਾਲੀ ਪਾਰ ਦੀ ਜਲਦੀ ਉੱਠਦਾ ਭਾਈ ਜੀ ਪਾਵਾ ਦੀ ਰੋਜੀ ਨੇ ਮੈਨੂੰ ਫੰਡ ਦਿੱਤਾ ਜਾਂ ਨਹੀਂ ਦਿੱਤਾ ਉੱਤਰ ਨੂੰ ਗਰੀ ਜਾਂ ਤੂੰ ਡੇਗਾ ਚਾ ਮੇ ਤੇਰਾ ਮੁੰਡਾ ਉੱਡੂ 8000 ਰੁਪਇਆ ਠੀਕ ਹੈ ਤਨਖਾਹ ਜੇ ਡੀਸੀ ਨੇ ਸੈਨ ਨਾ ਕੀਤੇ ਚੋਣ ਕਮਿਸ਼ਨ ਕੋਲੇ ਲੈ ਕੇ ਜਾਉਂਗਾ ਪਾਵਰ ਹੈ ਯਾਰ ਪਾਵਰ ਬਈ ਪਾਵਰ ਵੇਖੋ ਮੰਗੇ ਆ ਬੰਦੇ ਦਾ ਹੈਂਡੀਕੈਪ ਬੰਦਾ ਉਥੇ ਪਰਚੀਆਂ ਕੱਟਣ ਵਾਲੇ ਜ਼ਿਮੀਂਦਾਰਾਂ ਦੇ ਸ਼ੋਰ ਲੱਗੇ ਆ ਤੇ ਕੀ ਗੱਲ ਆ ਇਹਨਾਂ ਦੇ ਟਰੈਕਟਰ ਦਾ ਮੁੰਡਾ ਬਈ ਹਰਜੀਤ ਸਿੰਘ ਮੇਰਾ ਨਾਂ ਅਰਫ ਮੰਗਾ ਨਹਿਰ ਵਾਲਾਂ ਦੇ ਭਰਾਵਾਂ ਦੇ ਨਾਲ ਸੰਯੋਗ ਨਾਲ ਖੜਾ ਨਹਿਰ ਤੇ ਬਈ ਜਿਹੜੀ ਨਹਿਰ ਬਣ ਰਹੀ ਹੈ ਨਾ ਉਹ ਚੈਨਲ ਦਾ ਕੀ ਕਸੂਰਾ ਅੱਜ ਦੇ ਨਹੀਂ ਉਹ ਕਿੰਨੇ ਸਾਲਾਂ ਤੋਂ ਵੋਟਾਂ ਪਾ ਰਿਹਾ ਕਦੇ ਵੜਿੰਗ ਪਿੰਡ ਧਿਆਨ ਮਾਰ ਕੇ ਵੇਖਿਆ ਕਦੇ ਰਾਜ ਨਹੀਂ ਬਈ ਨਹਿਰ ਵਾਲਾਂ ਦਾ ਮੈਂ ਕੋਈ ਹੱਲ ਕਰਾ ਮੇਰਾ ਹੱਥ ਬੰਨ ਕੇ ਬੇਨਤੀ ਹੈ ਵੀਰੇ ਐਮਪੀ ਆਹੋ ਚਲੋ ਠੀਕ ਆ ਵੀ ਸਾਡਾ ਜ਼ਿਲ੍ਹਾ ਨਹੀਂ ਪੈਂਦਾ ਉਹਦੇ ਵਿੱਚ ਕੋਈ ਚੱਕਰ ਵਾਲੀ ਗੱਲ ਨਹੀਂ ਮੇਨ ਗੱਲ ਇਹ ਜਿਹੜੇ ਮੈਂ ਵਾਦੇ ਕੀਤੇ ਰਾਤ ਉਹਨਾਂ ਤੇ ਨਿਭੂਗਾ ਭਾਵੇਂ ਦੀ سٹਾਮ ਲੈ ਕੇ ਬਈ ਅੱਜ ਲਿਖ ਲਉ ਕੀ ਵਾਦੇ ਕੀ ਸੀ ਕੀ ਵਾਦੇ ਕੀ ਭਾਈ ਜੀ 1100 ਰੁਪਿਆ ਇੱਕ ਸ਼ੂਟ ਨਾਲ ਡਬਲ ਬੈੱਡ ਦਾ ਕੰਬਲ ਬੱਚਿਆਂ ਵਾਸਤੇ ਜਿਹੜੇ ਨਹਿਰ ਤੋਂ ਵਿਚਾਰੇ ਬੱਚੇ ਜਾਂਦੇ ਆ ਚਵੇਲ ਵਾਲੀ 2.5 ਕਿਲੋਮੀਟਰ ਬਾੜ ਪੈ ਜਾਂਦਾ ਸਕੂਲ ਤੇ ਬੱਚੇ ਅਧੇ ਰਹਿ ਜਾਂਦੇ ਤੇ ਕਿੱਟ ਇੰਨੀ ਭਾਰੀ ਹੁੰਦੀ ਆ ਉਹਨਾਂ ਨੂੰ ਮੈਂ ਸਪੈਸ਼ਲ ਆਪ ਦੇ ਵੱਲੋਂ ਭਾਵੇਂ ਦੀ ਵੈਣ ਦਵਾ ਤੇ ਭਾਵੇਂ ਦੀ ਕੋਈ ਗੱਡੀ ਘੜਾ ਕੇ ਦਵਾ ਤੇ ਤੀਜਾ ਨੰਬਰ ਬਾਈ ਜੀ ਮੇਰਾ ਇਹੇ ਆ ਨਹਿਰਾ ਵਾਲਿਆਂ ਨੂੰ ਮੈਂ ਪਾਈਂ ਪਾਈ ਮਾਰਲੇ ਜਗਾ ਦਊਗਾ ਮੇਰੇ ਕੋਲੇ 12 ਮਾਰਲੇ ਆਦੇ ਸਵੇਜ ਜਗਾ ਪਈ ਆ ਜਿਹੜਾ ਘਰ ਕਹਿੰਦਾ ਆ ਕੇ ਲੈ ਲੈ ਅੱਜ ਹੀ ਆ ਜੇ ਹਰਾਮ ਦਾ ਹੋਮਾ ਜੇ ਮੈਂ ਬਾਦੇ ਤੋ